ਕਈਆਂ ਦੀ ਮੱਤ ਹੈ ਕੋਈ ਲਾੜਾ ਇੱਕ ਅੱਖ ਤੋਂ ਅਧੂਰਾ ਸੀ। ਚਿਹਰੇ ਦਾ ਭੱਦਾਪਨ ਛੁਪਾਉਣ ਲਈ ਉਸ ਨੇ ਸਿਹਰਾ ਬੱਧਾ। ਉਸੇ ਦਿਨ ਤੋਂ ਸਿਹਰਾ ਲਾੜੇ ਦੀ ਸ਼ਾਨ ਤੇ ਪਹਿਚਾਣ ਬਣ ਬੈਠਾ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਞਾਈ ਛੋੜਿਆ ਹੱਬ ਕਿਜ ਤਿਆਗੀ। ਹੱਬੇ ਸਾਕ ਕੂੜਾ ਵੇ ਡਿਠੇ ਤਉ ਪੱਲੇ ਤੈਂਡੇ ਲਾਗੀ। ਝੂਠੀ ਝੂਠੀ ਉਪਮਾ ਵਡਿਆਈ ਨਿੰਦਿਆ ਨੂੰ ਤਿਆਗ ਕੇ, ਸਾਕ ਸੰਬੰਧੀਆਂ ਨੂੰ ਝੂਠੇ ਜਾਣ ਕੇ ਤੇਰਾ ਪੱਲਾ ਫੜ ਲਿਆ, ਭਾਵ ਜ਼ਿੰਦਗੀ ਦੇ ਨਿਰਵਾਹ ਲਈ ਤੇਰਾ ਆਸਰਾ ਲੈ ਲਿਆ। ਜੇ ਕਰ ਗਹੈ ਪਿਆਰੜੇ ਤੁਝੇ ਨਾ ਛੋਡਾਂ ਮੂਲ, ਹਰ ਛੋਡਨ ਤੇ ਦੁਰਜਨਾ ਪਰੇ ਦੋਜ਼ਖ ਕੇ ਸੂਲ। ਜੇਕਰ ਤੈਂ ਮੇਰਾ ਪੱਲਾ ਫੜ ਹੀ ਲਿਆ ਹੈ ਤੇ ਮੈਂ ਤੇਰਾ ਸਾਥ ਨਹੀਂ ਛੱਡਾਂਗਾ ਦੁਰਜਨ। ਭੈੜੀ ਸੰਗਤ ਕਾਰਨ ਤੂੰ ਜਾਂ ਮੈਂ ਇੱਕ ਦੂਜੇ ਦਾ ਸਾਥ ਛੱਡਾਂਗੇ ਤਾਂ ਦੋਨੋਂ ਦੋਜ਼ਖ ਦੀ ਅਗਨ ਵਿੱਚ ਸੜਾਂਗੇ। ਕਈਆਂ ਦਾ ਮੱਤ ਹੈ ਕੁੜੀ ਮੁੰਡੇ ਦੀਆਂ ਲੱਤਾਂ ਦਾ ਹਾਲ ਜਾਣਨ ਲਈ ਪਰਕਰਮਾ ਕੀਤੀਆਂ ਜਾਂਦੀਆਂ। ਸਿੱਖ ਧਰਮ 'ਚ ਸ਼ਰਧਾ ਵੱਸ ਪਰਕਰਮਾ ਕੀਤੀਆਂ ਜਾਂਦੀਆਂ, ਗੁਰਿਆਈ ਦੇਣ ਸਮੇਂ ਗੁਰੂ ਜੀ ਕਰਦੇ ਸੀ।